ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਦਸਮੇਸ ਟਰੈਕਟਰ ਦੇ ਪੇਜ ਉੱਪਰ। ਅੱਜ ਤੁਹਾਡੇ ਲਈ ਲੈ ਕੇ ਆਏ New Holland 5500, 2009 ਮਾਡਲ ਹੈ, Punjab number, first owner, cash ਦਾ ਟਰੈਕਟਰ ਆ, ਨਾਲ ਦੇ ਟਾਇਰ ਆ ਟਰੈਕਟਰ ਦੇ ਚਾਰੇ, ਏਜੰਸੀ ਰਿਕਾਰਡ ਚੱਲਿਆ, ਕਿਤੋਂ ਖੁੱਲਿਆ ਨਹੀਂ, ਕਲੱਚ ਵੀ ਨਾਲ ਦਾ ਟਰੈਕਟਰ ਦੇ ਸੀਲਡ ਆ, ਦੇਖ ਸਕਦੇ ਹੋ। ਗੇਅਰ, ਲਿਫਟ, ਬ੍ਰੇਕ ਸਭ ਕੁਝ ਨਾਲ ਦਾ ਟਰੈਕਟਰ ਦੇ, ਕਿਤੋਂ ਵੀ ਸ਼ੋਅ ਦਾ ਰੰਗ ਉਤਰਿਆ ਨਹੀਂ ਹੋਇਆ। ਇਹ ਮਾਡਲਾਂ ਦੇ ਵਿੱਚ ਵੈਸੇ ਥੋੜੀ ਥੋੜੀ ਪ੍ਰੋਬਲਮ ਆਉਂਦੀ ਸੀਗੀ, ਪਰ ਇਹ ਟਰੈਕਟਰ ਦੇ ਕਿਤੋਂ ਵੀ ਰੰਗ ਨਹੀਂ ਉਤਰਿਆ ਹੋਇਆ। ਓਰੀਜਨਲ ਇਹਦਾ ਨਾਲ ਦਾ ਸਲਾਂਸਰ ਹੈ। 2009 ਮਾਡਲ ਦੇ ਪਹਿਲੇ ਮਹੀਨੇ ਦੀ ਮੈਨੂਫੈਕਚਰ ਹੈ। ਮਡਗਾਰਡ ਦੇਖ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ 50 ਤੋਂ 60 ਪੈਸਿਆਂ ਦੇ ਵਿੱਚ ਵਿੱਚ, MRF company ਦੇ ਨਾਲ ਦੇ ਟਾਇਰ ਆ, ਓਰੀਜਨਲ ਸਟਿੱਕਰ ਨੇ ਸਾਰੇ। ਪਿੱਛੋਂ ਦੇਖ ਸਕਦੇ ਹੋ, ਅੰਦਰੋਂ ਮਡਗਾਰਡਸ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਕਿਤੋਂ ਵੀ ਰੰਗ ਨਹੀਂ ਲਿਆ ਹੋਇਆ। ਫਾਈਬਰ ਦੀ ਰੂਫ ਲੱਗੀ ਹੋਈ ਆ। ਇਹ ਟਰੈਕਟਰ ਦੀ ਡਿਟੇਲ ਦੀ ਗੱਲ ਕਰੀਏ ਤਾਂ 2009 ਮਾਡਲ ਹੈ, Punjab number, first owner, cash ਦਾ ਟਰੈਕਟਰ ਹੈ, PB 65 Mohali ਦਾ ਨੰਬਰ ਹੈ। ਜੋ ਇਹਦੇ ਤੇ ਅਸੈਸਰੀ ਲੱਗੀ ਦਿਖ ਰਹੀ ਹੈ, ਉਹ ਸਾਰੀ ਨਾਲ ਦਿੱਤੀ ਜਾਊਗੀ, ਜਿਵੇਂ ਕਿ ਫਰੰਟ ਵੇਟ ਤੇ ਕਨੋਪੀ। ਸਿਰਫ ਜਿਹੜੇ ਵੀਰ ਮੇਰੇ ਓਰੀਜਨੈਲਿਟੀ ਦੇ ਸ਼ੌਕੀਨ ਬੰਦੇ ਨੇ, ਉਹੀ ਇਹਦੇ ਲਈ ਕਾਲ ਕਰਨ। ਹੁਣ ਤੁਹਾਨੂੰ ਇਹਦੀ ਆਵਾਜ਼ ਚੈੱਕ ਕਰਾ ਦਿੰਦੇ ਹਾਂ। ਇਹ ਟਰੈਕਟਰ ਦੇ ਲਈ ਤੁਸੀਂ ਕਾਲ ਕਰ ਸਕਦੇ ਹੋ। ਇੱਕ ਗੱਲ ਇਹ ਦੱਸ ਦਈਏ, ਇਹ ਟਰੈਕਟਰ 2 ਸਪੀਡ ਦੇ ਵਿੱਚ ਹੈਗਾ, 2009 ਮਾਡਲ ਦੇ ਵਿੱਚ, ਇਹ ਬਿਨਾਂ ਡਿਸਟ੍ਰੀਬਿਊਟਰ ਤੋਂ। ਸੋ ਕੋਈ ਵੀ ਵੀਰ ਮੇਰਾ ਵੀਡੀਓ ਪੂਰੀ ਦੇਖ ਲਿਓ, 3 ਸਪੀਡ ਕਰਕੇ ਮੈਨੂੰ ਕਾਲ ਨਾ ਕਰੇ, ਕਿਉਂਕਿ ਇਹ 2009 ਦੇ ਵਿੱਚ, ਬਾਅਦ ਦੇ ਵਿੱਚ 2010 ਦੇ ਵਿੱਚ ਹੀ 3 ਸਪੀਡ ਟਰੈਕਟਰ ਆਉਣ ਲੱਗੇ ਸੀ। ਇਹ ਟਰੈਕਟਰ 2 ਸਪੀਡ ਦੇ ਵਿੱਚ ਹੈ, ਵਿਦਆਊਟ ਡਿਸਟ੍ਰੀਬਿਊਟਰ ਹੈ, ਪਾਵਰ ਸਟੀਅਰਿੰਗ ਵਾਲਾ ਮਾਡਲ ਹੈਗਾ। ਟਰੈਕਟਰ ਬਿਲਕੁਲ ਸਿੱਕੇ ਬੰਦ ਪਿਆ ਹੈਗਾ, ਏਜੰਸੀ ਰਿਕਾਰਡ ਚੱਲਿਆ ਹੋਇਆ, ਜਿੰਨਾ ਵੀ ਚੱਲਿਆ ਹੋਇਆ, ਨਾਲ ਦੇ ਚਾਰੋਂ ਟਾਇਰ ਨੇ, ਇਹ ਗੱਲ ਦੀ ਫੁੱਲ ਆਪਣੀ ਗਾਰੰਟੀ ਹੋਊਗੀ। ਤੇ ਜਮਾਂ ਨਵਾਂ ਟਰੈਕਟਰ ਹੈਗਾ, ਇਹਦੇ ਲਈ ਕਾਲ ਕਰ ਸਕਦੇ ਹੋ 9815554406, 9815654406। ਧੰਨਵਾਦ।